ਜੇਕਰ ਗੱਲ ਕੀਤੀ ਜਾਵੇ ਮੋਹਾਲੀ 'ਚ ਸਥਿਤ ਸੋਹਾਣਾ ਹਸਪਤਾਲ ਦੀ, ਤਾਂ ਕਾਫੀ ਵੱਡੀਆਂ ਟਕ- ਤਕਨੀਕਾਂ ਜਿਹੜੀਆਂ ਨੇ ਉਹ ਇਸ ਹਸਪਤਾਲ ਦੇ ਵਿੱਚ ਲਗਾਤਾਰ ਆਂਦੀਆਂ ਰਹੀਆਂ ਨੇ। ਸ਼ੁਰੂਆਤੀ ਤੌਰ ਦੀ ਗੱਲ ਕਰੀਏ ਤਾਂ ਰੋਬੋਟਿਕਸ ਨੂੰ ਲੈ ਕੇ ਜੇਕਰ ਗੱਲ ਕੀਤੀ ਜਾਵੇ ਤਾਂ ਪਹਿਲਾਂ ਅੱਖਾਂ ਦੇ ਆਪਰੇਸ਼ਨ ਨੂੰ, ਦੂਜਾ ਗੋਡਿਆਂ ਦੇ ਆਪਰੇਸ਼ਨ ਨੂੰ, ਤੇ ਹੁਣ ਇੱਕ ਨਵਾਂ ਹੋਰ ਰੋਬੋਟ ਜਿਹੜਾ ਹੈ ਉਹ ਇਸ ਹਸਪਤਾਲ ਦੇ ਵਿੱਚ ਲਿਆਂਦਾ ਗਿਆ ਤੇ ਅੱਜ ਉਸ ਦਾ ਉਦਘਾਟਨ ਕੀਤਾ ਜਾਣਾ। ਸਾਡੇ ਨਾਲ ਸੋਹਾਣਾ ਹਸਪਤਾਲ ਦੇ ਸੀਈਓ ਡਾਕਟਰ ਗਗਨਦੀਪ ਸਿੰਘ ਸਚਦੇਵਾ ਮੌਜੂਦ ਨੇ। ਜ਼ਰੂਰ ਇਹਨਾਂ ਨਾਲ ਗੱਲਬਾਤ ਕਰਾਂਗੇ, ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਕਿਸ ਤਰੀਕੇ ਦੇ ਨਾਲ ਹੁਣ ਨਵੀਂ ਤਕਨੀਕ ਜਿਹੜੀ ਹੈ ਉਹ ਕਿਹੜੀ ਆਈ ਹੈ ਤੇ ਕਿੱਥੇ ਜਿਹੜੀ ਹੈ ਉਹ ਬੈਨੀਫੀਸ਼ੀਅਲ ਰਹੇਗੀ। ਸੋ ਡਾਕਟਰ ਗਗਨਦੀਪ, ਸਭ ਤੋਂ ਪਹਿਲਾ ਸਵਾਲ ਇਹੀ, ਕਿਉਂਕਿ ਅ, ਸੋਹਾਣਾ ਹਸਪਤਾਲ ਦੀ ਗੱਲ ਕਰੀਏ ਤਾਂ ਰੋਬੋਟਿਕਸ ਨੂੰ ਲੈ ਕੇ ਜਿਹੜਾ ਕਾਫੀ ਐਨਹਾਂਸਮੈਂਟਸ ਜਿਹੜੀਆਂ ਨੇ ਉਹ ਇੱਥੇ ਹੋ ਰਹੀਆਂ ਨੇ। ਪਹਿਲਾਂ ਅੱਖਾਂ ਦੀ ਆਈ, ਉਸ ਤੋਂ ਬਾਅਦ ਗੋਡਿਆਂ ਦੀ ਆਈ, ਉਸ ਵਕਤ ਵੀ ਅਸੀਂ ਤੁਹਾਡੇ ਨਾਲ ਗੱਲਬਾਤ ਕੀਤੀ ਸੀਗੀ। ਹੁਣ ਕਿਹੜੀ ਮਸ਼ੀਨ ਜਿਹੜੀ ਹੈ ਰੋਬੋਟਿਕਸ ਨੂੰ ਲੈ ਕੇ ਜਿਹੜੀ ਹੈ ਤੁਹਾਡੇ ਵੱਲੋਂ ਅ, ਸੋਹਾਣਾ ਹਸਪਤਾਲ ਦੇ ਵਿੱਚ ਜਿਹੜੀ ਲਿਆਂਦੀ ਗਈ ਹੈ, ਜੋ ਕਿ ਮਰੀਜ਼ਾਂ ਦੇ ਦਰਦਾਂ ਨੂੰ ਸਮਝੇਗੀ?
ਹਾਂ, ਪਹਿਲਾਂ ਤਾਂ ਜੀ ਮੈਂ ਤੁਹਾਡਾ thank you ਕਰਦਾ ਕਿ ਤੁਸੀਂ ਇੱਥੇ ਆਏ ਤੇ ਸਾਡਾ ਜਿਹੜਾ ਅੱਜ ਇਨੋਗ੍ਰੇਸ਼ਨ ਹੈ, ਉਹ ਅਸੀਂ ਸੋਹਾਣਾ ਹਸਪੀਟਲ ਦੇ ਵਿੱਚ ਡਾਵਿੰਚੀ ਐਕਸ ਆਈ ਰੋਬੋਟ ਜਿਹੜਾ ਇੰਸਟਾਲ ਕੀਤਾ ਹੈ ਇੱਥੇ, ਜੋ ਕਿ ਅਮਰੀਕਨ ਬੇਸਡ ਕੰਪਨੀ ਦਾ ਜਿਹੜਾ ਰੋਬੋਟ ਹੈ, ਉਹ ਪੇਟ ਦੀਆਂ ਸਾਰੀਆਂ ਸਰਜਰੀਜ਼ ਵਾਸਤੇ ਲਿਆਂਦਾ ਗਿਆ ਹੈ। ਜਿਵੇਂ ਕਿ ਤੁਸੀਂ ਬੜੇ ਵਿਸਥਾਰ ਚ ਦੱਸਿਆ ਕਿ ਸੋਹਾਣਾ ਹਸਪੀਟਲ ਜਿਹੜਾ ਹੈਗਾ, ਉਹ ਟੈਕਨੋਲੋਜੀ ਨੂੰ ਲੈ ਕੇ ਸਾਡੀ ਜਿਹੜੀ ਮੈਨੇਜਮੈਂਟ ਹੈ, ਜਿਹੜੇ ਸਾਡੇ ਟਰਸਟੀਜ਼ ਹੈ, ਉਹਨਾਂ ਨੂੰ ਬਹੁਤ ਸਾਰਾ ਇਹ ਰਹਿੰਦਾ ਹੈ ਕਿ ਜਿਹੜੇ ਸਾਡੇ ਪੇਸ਼ੈਂਟਸ ਹੈ, ਉਹਨਾਂ ਨੂੰ ਜਿਹੜਾ ਬੈਨੀਫਿਟ ਆਫ ਟੈਕਨੋਲੋਜੀ ਹਮੇਸ਼ਾ ਦਿੱਤਾ ਜਾਏ। ਜੋ ਵੀ ਟੈਕਨੋਲੋਜੀ ਦੁਨੀਆ ਦੇ ਵਿੱਚ ਜਾਂ ਹਿੰਦੁਸਤਾਨ ਦੇ ਵਿੱਚ ਬੈਸਟ ਤੋਂ ਬੈਸਟ ਅਵੇਲੇਬਲ ਹੈ, ਤੇ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਉਸ ਟੈਕਨੋਲੋਜੀ ਨੂੰ ਸੋਹਾਣਾ ਹਸਪੀਟਲ ਵਿੱਚ ਲਿਆਇਆ ਜਾਏ ਤੇ ਆਪਣੇ ਮਰੀਜ਼ਾਂ ਨੂੰ ਉਸ ਚੀਜ਼ ਦਾ ਫਾਇਦਾ ਦਿੱਤਾ ਜਾਏ। ਇਸ ਚੀਜ਼ ਨੂੰ ਹੀ ਦੇਖਦੇ ਹੁੰਦਿਆਂ ਅਸੀਂ ਪਹਿਲਾਂ ਅੱਖਾਂ ਦੇ ਵਿੱਚ, ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਸੋਹਾਣਾ ਹਸਪਤਾਲ ਤੇ ਇੱਕ ਪਾਇਨੀਅਰ ਨਾਰਥ ਇੰਡੀਆ the one of the top hospital ਹੈ, ਜਿਹਦੇ 'ਚ ਹਰ ਤਰ੍ਹਾਂ ਦੀ ਸਰਜਰੀ, ਬੇਸਿਕ ਸਰਜਰੀ ਤੋਂ ਲੈ ਕੇ ਰੋਬੋਟਿਕ ਸਰਜਰੀ ਤੱਕ ਅੱਖਾਂ ਦੀ ਇੱਥੇ ਆਲਰੇਡੀ ਹੋ ਰਹੀ ਹੈ। ਫਿਰ ਉਸ ਤੋਂ ਬਾਅਦ ਅਸੀਂ ਸਾਲ ਡੇਢ ਸਾਲ ਪਹਿਲਾਂ ਅਸੀਂ ਨੀਜ਼ ਆਪਰੇਸ਼ਨ ਵਾਸਤੇ, ਗੋਡਿਆਂ ਲਈ ਇੱਕ ਰੋਬੋਟਿਕ ਟੈਕਨੀਕ ਲੈ ਕੇ ਆਏ, ਜਿਹੜੀ ਕਿ ਸਾਡੀ ਬਹੁਤ ਹੀ ਜ਼ਿਆਦਾ ਸਕਸੈਸਫੁਲ ਹੋਈ ਤੇ ਬਹੁਤ ਸਾਰੇ ਪੇਸ਼ੈਂਟਸ ਨੇ ਐਪਰੀਸ਼ੀਏਟ ਵੀ ਕੀਤਾ ਵੀ ਇਹ ਬਹੁਤ ਅੱਛੀ ਟੈਕਨੋਲੋਜੀ ਲਿਆਏ ਹੈ, ਰਿਜ਼ਲਟ ਬਹੁਤ ਅੱਛੇ ਸੀ। ਅਸੀਂ ਇਹ ਸਾਰਿਆਂ ਨੂੰ ਦੇਖਦੇ ਹੋਏ ਹੁਣ ਅਸੀਂ ਪੇਟ ਦੀਆਂ ਸਰਜਰੀਆਂ ਵਾਸਤੇ ਇੱਕ ਡਾਵਿੰਚੀ ਰੋਬੋਟ ਜਿਹੜਾ ਹੈਗਾ ਅਸੀਂ ਇੰਸਟਾਲ ਕੀਤਾ ਹੈਗਾ। ਇਹ ਰੋਬੋਟ ਜਿਹੜਾ ਹੈਗਾ, ਇਹ ਹਰ ਤਰ੍ਹਾਂ ਦੀ ਜਿਹੜੀ ਪੇਟ ਦੀਆਂ ਸਿੰਪਲ ਸਰਜਰੀ ਤੋਂ ਲੈ ਕੇ ਕੰਪਲੈਕਸ ਸਰਜਰੀ ਜਿਹੜੀ ਹੈ, ਇਹ ਕਰਨ ਦੀ ਖਮਤਾ ਰੱਖਦਾ ਹੈ। ਜਿਹੜੇ ਵੀ ਆਪਰੇਸ਼ਨ ਨਾਰਮਲ, ਜਿਵੇਂ ਓਪਨ ਸਰਜਰੀ ਕਹਿ ਲਓ ਜਾਂ ਲੈਪਰੋਸਕੋਪਿਕ ਸਰਜਰੀ, ਜਿਹੜੀ ਕਿ ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਦੂਰਬੀਨ ਨਾਲ ਆਪਾਂ ਆਪਰੇਸ਼ਨ ਕਰਦੇ ਹਾਂ, ਉਸ ਆਪਰੇਸ਼ਨ ਤੋਂ ਵੀ ਇਹ ਕਿਤੇ ਹੀ ਜ਼ਿਆਦਾ ਆਧੁਨਿਕ ਹੈ। ਇਹਦੇ ਵਿੱਚ ਬਹੁਤ ਸਾਰੀਆਂ ਐਸੀਆਂ ਚੀਜ਼ਾਂ ਨੇ ਜਿਹਦੇ ਨਾਲ ਜਿਹੜੀ ਸਰਜਰੀ ਲੈਪਰੋਸਕੋਪੀ ਵੀ ਨਹੀਂ ਹੋ ਪਾਉਂਦੀ ਜਾਂ ਉਹਦੇ ਵਿੱਚ ਵੀ ਚੈਲੰਜਸ ਆਉਂਦੇ ਆ, ਸਰਜਰੀ ਕਰਨ ਲੱਗਿਆਂ ਡਾਕਟਰਸ ਨੂੰ ਡਿਫਿਕਲਟੀਜ਼ ਆਉਂਦੀਆਂ, ਉਹ ਡਿਫਿਕਲਟੀਜ਼ ਨੂੰ ਇਹ ਦੂਰ ਕਰੇਗਾ ਇਹ ਰੋਬੋਟਿਕ ਸਿਸਟਮ। ਡੂੰਘਾਈ ਦੇ ਵਿੱਚ ਜਾ ਕੇ ਅੰਦਰ ਅੰਤੜੀਆਂ ਦੀਆਂ ਸਰਜਰੀਆਂ, ਹੋਰ ਸਰਜਰੀਆਂ ਜਿਹੜੀਆਂ ਕਿ ਬਹੁਤ ਮੁਸ਼ਕਿਲ ਹੋ ਜਾਂਦੀਆਂ ਤੇ ਕਾਫੀ ਸਾਰੀ ਟੀਮ ਆਫ ਡਾਕਟਰਸ ਨੂੰ ਮਿਲ ਕੇ ਓਪਨ ਕਰਕੇ ਉਹ ਸਰਜਰੀਆਂ ਕਰਨੀਆਂ ਪੈਂਦੀਆਂ, ਉਹ ਜਿਹੜੀਆਂ ਸਰਜਰੀਆਂ ਨੇ ਇਸ ਰੋਬੋਟਿਕ ਦੇ ਨਾਲ, ਮਸ਼ੀਨ ਦੇ ਨਾਲ, ਇਹ ਜਿਹੜੀਆਂ ਬਹੁਤ ਹੀ ਆਸਾਨ ਹੋ ਜਾਣਗੀਆਂ। ਸੋ ਇਹ ਜਿਹੜਾ ਰੋਬੋਟਿਕ ਸਿਸਟਮ ਹੈ ਡਾਵਿੰਚੀ, ਅਸੀਂ ਇੱਥੇ ਇੰਸਟਾਲ ਕੀਤਾ ਹੈ ਤੇ ਅੱਜ ਇਸ ਦਾ ਉਦਘਾਟਨ ਕੀਤਾ ਜਾਣਾ ਹੈ।
ਸੋ ਡਾਕਟਰ ਸਾਹਿਬ, ਇਸ ਦੇ ਵਿੱਚ ਇੱਕ ਸਵਾਲ ਕਿ ਇਸ ਦੀ ਜਿਹੜੀ ਅਲੱਗ ਤੋਂ ਇੱਕ ਟੀਮ ਹੋਏਗੀ ਸਰਜਨਸ ਦੀ, ਜੋ ਕਿ ਇਹ ਇਸ ਦੇ ਜੋ ਰਿਲੇਟਡ ਆਪਸ਼ਨਸ ਹੋਣਗੇ, ਜਿੱਦਾਂ ਤੁਸੀਂ ਕਿਹਾ ਕਿ ਪੇਟ ਨੂੰ ਲੈ ਕੇ ਐਬਡੋਮੀਨਲ ਹਿੱਸੇ ਦੇ ਵਿੱਚ ਜਿਹੜੇ ਸਾਰੇ ਆਪਰੇਸ਼ਨ ਇਸ ਦੇ ਵਿੱਚ ਕੀਤੇ ਜਾਣਗੇ?
ਹਾਂਜੀ, ਬਿਲਕੁਲ ਠੀਕ ਪੁੱਛਿਆ ਤੁਸੀਂ। ਇਹਦੇ ਵਿੱਚ ਇੱਕ team of dedicated robotic trained surgeons ਹੁੰਦੇ ਆ। ਸਾਡੇ ਕੋਲੋਂ ਟੀਮ ਆਲਰੇਡੀ ਅਸੀਂ ਸਾਡੀ ਟੀਮ ਹੈ, ਜਿਹਦੇ ਵਿੱਚ ਸਾਡੇ ਜਿਹੜੇ ਐਚਓਡੀ ਹੈ, ਸਾਡੇ ਹੈੱਡ ਹੈ ਜਿਹੜੇ, ਉਹ ਚੀਫ ਆਪਰੇਟਿੰਗ ਆਫੀਸਰ ਵੀ ਹੈ ਸਾਡੇ ਇੱਥੋਂ ਦੇ, ਡਾਕਟਰ ਸਬਰਵਾਲ। ਉਹ he is a urologist basically and is a robotic surgeon. ਉਹ ਡਾਕਟਰ ਸਬਰਵਾਲ ਜਿਹੜੇ ਹੈਗੇ ਨੇ, ਉਹਨਾਂ ਦੀ ਅੱਗੇ ਟੀਮ ਹੈਗੀ ਹੈ ਯੂਰੋਲੋਜੀ ਡਿਪਾਰਟਮੈਂਟ ਦੇ ਵਿੱਚ। ਉਹ ਰੋਬੋਟਿਕ ਸਰਜਰੀ ਯੂਰੋਲੋਜੀ ਨੂੰ ਲੈ ਕੇ, ਜਿੰਨੀਆਂ ਵੀ ਗਦੂਦਾਂ ਨੂੰ ਲੈ ਕੇ ਜੋ ਹੋਰ ਪਰੇਸ਼ਾਨੀਆਂ ਨੇ, ਉਹਨਾਂ ਦਾ ਇਲਾਜ ਕਰਨਗੇ। ਇਸ ਤੋਂ ਇਲਾਵਾ ਜੇ ਆਪਾਂ ਗੱਲ ਕਰੀਏ ਤਾਂ ਸਾਡੇ ਕੋਲ ਜਨਰਲ ਸਰਜਰੀ ਹੈ, ਜੀਆਈ ਸਰਜਰੀ ਜਿਹਨੂੰ ਕਹਿੰਦੇ ਸੀ, ਗੈਸਟ੍ਰੋ ਇੰਟੈਸਟਾਈਨਲ ਸਰਜਰੀ, ਉਹਦੀ ਇੱਕ ਰੋਬੋਟਿਕ ਟੀਮ ਹੈ, ਜਿਹੜੀਆਂ ਪੇਟ ਦੀਆਂ, ਇੰਟੈਸਟਾਈਨਸ ਦੀਆਂ ਤੇ ਉਹ ਬਿਮਾਰੀਆਂ ਦਾ ਇਲਾਜ ਕਰਨਗੇ। ਫਿਰ ਸਾਡੇ ਕੋਲ ਕੈਂਸਰ ਦੀ ਇੱਕ ਪੂਰੀ ਟੀਮ ਹੈ। ਸਾਡਾ ਆਲਰੇਡੀ ਤੁਹਾਨੂੰ ਪਤਾ ਹੀ ਹੈ ਕਿ ਸੌ ਬੈੱਡਡ ਦਾ ਇੱਕ ਕੈਂਸਰ ਇੰਸਟੀਚਿਊਟ ਆਲਰੇਡੀ ਰਨ ਹੋ ਰਿਹਾ, ਜਿਹਦੇ ਵਿੱਚ ਸਾਡੇ ਕੋਲ ਮੈਡੀਕਲ ਅੰਕੋਲੋਜੀ ਤੋਂ ਲੈ ਕੇ, ਰੇਡੀਓਥੈਰੇਪੀ ਤੋਂ ਲੈ ਕੇ ਇੱਕ ਜਿਹੜੀ ਸਰਜੀਕਲ ਅੰਕੋਲੋਜੀ ਟੀਮ ਹੈ, ਉਹ ਵੀ ਇੱਕ ਟ੍ਰੇਨਡ ਰੋਬੋਟਿਕ ਟੀਮ ਹੈ, ਜਿਹੜੀ ਕੈਂਸਰ ਦੇ ਵੱਡੇ ਵੱਡੇ ਆਪਰੇਸ਼ਨ ਜਿਹੜੇ ਹੈ, ਬੜੇ ਮੁਸ਼ਕਿਲ ਆਪਰੇਸ਼ਨ ਹੈ, ਉਹ ਕੰਪਲੈਕਸ ਆਪਰੇਸ਼ਨ ਹੈ, ਜਿਨ੍ਹਾਂ ਨੂੰ ਬਹੁਤ ਜ਼ਿਆਦਾ ਟਾਈਮ ਵੀ ਲੱਗ ਜਾਂਦਾ ਹੈ, ਉਹ ਰੋਬੋਟਿਕ ਦੇ ਰਾਹੀਂ ਬੜੇ ਅੱਛੇ ਤਰੀਕੇ ਦੇ ਨਾਲ, ਘੱਟ ਚੀਰੇ ਦੇ ਨਾਲ ਉਹ ਆਪਰੇਸ਼ਨ ਕਰਨਗੇ। ਉਸ ਤੋਂ ਇਲਾਵਾ ਜਿਹੜੀਆਂ ਲੇਡੀਜ਼ ਦੀਆਂ ਪ੍ਰੋਬਲਮ ਹੈ, ਗਾਇਨੀ ਦੀਆਂ ਪ੍ਰੋਬਲਮ ਹੈ, ਉਹ ਵੀ ਜਿਹੜੀ ਸਾਡੀ ਡੈਡੀਕੇਟਿਡ ਰੋਬੋਟਿਕ ਟੀਮ ਹੈ। ਸੋ ਸਾਡੇ ਕੋਲ ਇਸ ਟਾਈਮ ਪੰਦਰਾਂ ਤੋਂ ਵੀਹ ਡਾਕਟਰਸ ਦੀ ਇੱਕ ਡੈਡੀਕੇਟਿਡ ਟੀਮ ਜੋ ਹੈ ਆਲਰੇਡੀ ਹੈ, ਜੋ ਕਿ ਰੋਬੋਟਿਕਸ ਟ੍ਰੇਨਡ ਹੈ। ਰੋਬੋਟਿਕਸ ਪਹਿਲਾਂ ਉਹਨਾਂ ਨੇ ਕੀਤੇ ਹੋਏ ਹੈ, ਹੁਣ ਉਹ ਰੋਬੋਟਿਕ ਸਰਜਰੀ ਜਿਹੜੀ ਹੈ ਸੋਹਾਣਾ ਹਸਪੀਟਲ 'ਚ ਇੱਥੇ ਕਰਨਗੇ।
ਡਾਕਟਰ ਸਾਹਿਬ, ਸ਼ੁਰੂਆਤ ਜਦੋਂ ਆਪਾਂ ਗੱਲ ਕਰਦੇ ਹਾਂ, ਆਈ ਦਾ ਪਹਿਲਾ ਰੋਬੋਟ ਤੁਹਾਡੇ ਵੱਲੋਂ ਮੰਗਾਇਆ ਗਿਆ, ਉਸ ਤੋਂ ਬਾਅਦ ਤੁਸੀਂ ਗੋਡਿਆਂ ਨੂੰ ਲੈ ਕੇ ਰੋਬੋਟ ਜਿਹੜਾ ਇੰਸਟਾਲ ਕੀਤਾ, ਹੁਣ ਤੀਸਰਾ ਡਾਵਿੰਚੀ ਰੋਬੋਟ ਤੁਸੀਂ ਇੰਸਟਾਲ ਕੀਤਾ। ਕਿਸ ਸੋਚ ਦੇ ਨਾਲ, ਕੀ ਤੁਹਾਡੇ ਮਨ ਦੇ ਵਿੱਚ ਕੀ ਸੋਚ ਅਜਿਹੀ ਹੈਗੀ ਹੈ? ਕਿਉਂਕਿ ਜਿੱਥੇ ਤੱਕ ਗੱਲ ਕੀਤੀ ਜਾਵੇ ਟੈਕਨੋਲੋਜੀਜ਼ ਨੂੰ ਲੈ ਕੇ, ਜਦੋਂ ਕੋਈ ਰੋਬੋਟ ਦੀ ਟੈਕਨੋਲੋਜੀ ਦੀ ਗੱਲ ਕਰਦਾ ਹੈ, ਇੱਕ ਆਮ ਮਰੀਜ਼ ਦੀ ਗੱਲ ਕਰਾਂ ਤਾਂ ਉਸ ਦੇ ਦਿਮਾਗ ਦੇ ਵਿੱਚ ਸਵਾਲ ਕਈ ਜ਼ਰੂਰ ਖੜੇ ਹੋ ਜਾਂਦੇ ਨੇ। ਕਹਿੰਦੇ ਨੇ ਕਿ ਜੋ ਸਰਜਨ ਆਪਣੇ ਹੱਥਾਂ ਨਾਲ ਕਰ ਸਕਦਾ, ਉਹ ਰੋਬੋਟ ਨਹੀਂ ਕਰ ਸਕਦਾ, ਜੋ ਲੋਕਾਂ ਦੇ ਮਨ ਦੇ ਸਵਾਲ ਨੇ। ਪਰ ਤੀਸਰਾ ਰੋਬੋਟ ਲੈ ਕੇ ਆਣਾ, ਉਹਨਾਂ ਚੈਲੰਜਸ ਦੇ ਵਿੱਚ ਕੀ ਸੋਚ ਹੈ ਤੇ ਮਰੀਜ਼ਾਂ ਨੂੰ ਇਸ ਦੇ ਲਈ ਕਿਸ ਤਰੀਕੇ ਜਿਹੜਾ ਹੈ ਮੋਟੀਵੇਟ ਕੀਤਾ ਜਾ ਸਕਦਾ ਜਾਂ ਫਿਰ ਅਵੇਅਰ ਕੀਤਾ ਜਾ ਸਕਦਾ, ਜਾਗਰੂਕ ਕੀਤਾ ਜਾ ਸਕਦਾ?
ਦੇਖੋ, ਜੇ ਆਪਾਂ ਗੱਲ ਕਰੀਏ ਟੈਕਨੋਲੋਜੀ ਦੀ, ਰੋਬੋਟ ਦੀ, ਮਸ਼ੀਨਸ ਦੀ, ਕੰਪਿਊਟਰਸ ਦੀ, ਆਪਾਂ ਤੁਹਾਡਾ ਸਵਾਲ ਬਿਲਕੁਲ ਠੀਕ ਹੈ, ਕਹਿਣਾ ਠੀਕ ਹੈ ਕਿ ਉਹ ਇਨਸਾਨ ਨੂੰ ਰਿਪਲੇਸ ਕਰ ਰਹੇ ਹੈ ਕਿ ਨਹੀਂ ਕਰ ਰਹੇ। ਦੇਖੋ, ਇਹਦੇ ਵਿੱਚ ਇਨਸਾਨ ਕਦੀ ਵੀ ਰਿਪਲੇਸ ਨਹੀਂ ਹੋ ਸਕਦਾ ਹੈ। Doctor cannot be replaced. ਇਹ ਸਾਰੀਆਂ ਸਾਡੀਆਂ ਹੈਲਪਿੰਗ ਏਡਸ ਹੈ, ਸਾਡੇ ਟੂਲਸ ਹੈ, ਸਾਡੀਆਂ ਮਸ਼ੀਨਸ ਹੈ, ਜੋ ਸਾਨੂੰ ਸਰਜਰੀ ਕਰਨ ਦੇ ਵਿੱਚ ਹੈਲਪ ਕਰਦੀ ਹੈ, ਸਾਨੂੰ ਅੱਛੇ ਰਿਜ਼ਲਟਸ ਦੇਣ ਵਿੱਚ ਹੈਲਪ ਕਰਦੀ ਹੈ। ਤੇ ਸਾਡਾ ਕੀ ਮੰਨਣਾ ਹੈ ਕਿ ਵਰਲਡ ਵਾਈਡ ਇਹ ਮੰਨਣਾ ਹੈ ਕਿ ਜੇ ਕੋਈ ਟੈਕਨੋਲੋਜੀ ਕਿਸੇ ਡਾਕਟਰ ਨੂੰ ਹੈਲਪ ਕਰਕੇ ਪੇਸ਼ੈਂਟ ਨੂੰ ਰਿਜ਼ਲਟ ਅੱਛਾ ਦੇ, ਤੇ why not that technology should be used in medical medical science ਵਿੱਚ? ਟੈਕਨੋਲੋਜੀ ਦੀ ਗੱਲ ਕਰੀਏ, C T scan, M R Is, you know angiography, stent ਪਾਉਣੇ। ਪਹਿਲਾਂ ਵੱਡੇ ਹਾਰਟ ਦੇ ਆਪਰੇਸ਼ਨ ਹੁੰਦੇ ਸੀ ਵੱਡੇ ਵੱਡੇ, ਹੁਣ ਛੋਟੇ ਜਿਹੇ ਨਾਲ ਸਟੈਂਟ ਪਾ ਦਿੰਦੇ ਆ। These all machines have made, technology has made this possible. So technology ਜਦ ਵੀ ਆਉਂਦੀ ਹੈ, ਫਾਇਦਾ ਹੀ ਲੈ ਕੇ ਆਉਂਦੀ ਹੈ। ਇਹ ਫਾਇਦਾ ਜਿਹੜਾ ਹੈ, ਸਰਜਨ ਨੂੰ ਵੀ ਫਾਇਦਾ ਕਿ ਸਰਜਨ ਉਹ ਆਪਰੇਸ਼ਨ ਥੋੜਾ ਈਜ਼ੀ ਤਰੀਕੇ ਦੇ ਨਾਲ, ਬੈਟਰ ਵਿਜ਼ਨ ਦੇ ਨਾਲ ਕਰ ਪਾਉਂਦਾ ਹੈ ਕਿ ਜੋ ਸਰਜਨ ਨੂੰ ਬਹੁਤ ਜ਼ਿਆਦਾ ਡਿਫਿਕਲਟੀ ਨਾਲ ਕਰਨਾ ਪੈਂਦਾ ਸੀ।
At the end of the day result ਜਿਹੜਾ ਪੇਸ਼ੈਂਟ ਨੂੰ ਹੀ ਪਤਾ ਲੱਗਦਾ ਹੈ, ਮਰੀਜ਼ ਨੂੰ ਹੀ ਫਾਇਦਾ ਮਿਲਦਾ ਹੈ। ਸੋ ਇਹ ਜਿਹੜੀ ਸੋਚ ਹੈ ਸਾਡੀ ਮੈਨੇਜਮੈਂਟ ਦੀ, ਸਾਡੇ ਡਾਕਟਰਸ ਦੀ ਤੇ ਸਾਡੇ ਮਰੀਜ਼ਾਂ ਦਾ ਜਿਹੜਾ ਵਿਸ਼ਵਾਸ ਹੈ ਸਾਡੇ ਉੱਪਰ ਵੀ ਹਾਂ, ਜੇ ਸੋਹਾਣਾ ਹਸਪੀਟਲ ਕੋਈ ਟੈਕਨੀਕ ਲੈ ਕੇ ਆਇਆ ਜਾਂ ਟੈਕਨੋਲੋਜੀ ਲੈ ਕੇ ਆਇਆ, ਉਹ ਟੈਕਨੋਲੋਜੀ ਦਾ ਐਡਵਾਂਟੇਜ ਮਰੀਜ਼ਾਂ ਨੂੰ ਹੀ ਮਿਲਣਾ ਹੈ। ਸਾਨੂੰ ਇੱਕ ਬਹੁਤ ਹੀ ਜ਼ਿਆਦਾ ਉਤਸ਼ਾਹ ਦਿੰਦਾ ਹੈ, ਸਾਨੂੰ ਹੱਲਾਸ਼ੇਰੀ ਦਿੰਦਾ ਕਿ ਹਾਂ, ਅਸੀਂ ਹੋਰ ਟੈਕਨੋਲੋਜੀ ਲੈ ਕੇ ਆਈਏ, ਹੋਰ ਅਸੀਂ ਮਰੀਜ਼ਾਂ ਨੂੰ ਫਾਇਦਾ ਕਰੀਏ। I think it is all patients' love and patients' affection to Sohana Hospital management and doctors which ਹਮ ਜਿਹੜਾ ਸਾਨੂੰ ਹਮੇਸ਼ਾ ਮੋਟੀਵੇਟ ਕਰਕੇ ਰੱਖਦਾ ਕਿ ਅਸੀਂ ਬੈਸਟ ਤੋਂ ਬੈਸਟ ਟ੍ਰੀਟਮੈਂਟ ਦੇ ਸਕੀਏ ਆਪਣੇ ਲੋਕਾਂ ਨੂੰ।
ਆਉਣ ਵਾਲੇ ਸਮੇਂ ਦੇ ਵਿੱਚ ਕੁਝ ਹੋਰ ਰੋਬੋਟਿਕਸ ਦੇ ਵਿੱਚ ਤਕ- ਅ, ਤਕਨੀਕਾਂ ਦੇ ਵਿੱਚ ਜਿਹੜਾ ਐਡੀਸ਼ਨ ਹੋਊਗੀ, ਕਿਉਂਕਿ ਸੋਹਾਣਾ ਹਸਪਤਾਲ ਨੂੰ ਕੱਲਾ ਹਸਪਤਾਲ ਨਹੀਂ ਬਲਕਿ ਇੱਕ ਰਿਸਰਚ ਸੈਂਟਰ ਵੀ ਕਿਹਾ ਜਾਂਦਾ ਹੈ।
ਦੇਖੋ ਜੀ, ਰੋਬੋਟਿਕਸ ਦੀ ਗੱਲ ਕਰੀਏ ਤਾਂ ਇਸ ਟਾਈਮ ਦੇ ਉੱਤੇ ਦੁਨੀਆ ਦੇ ਵਿੱਚ ਇਹੀ ਤਿੰਨ ਰੋਬੋਟਸ ਅਵੇਲੇਬਲ ਨੇ। ਅੱਖਾਂ ਦਾ ਰੋਬੋਟ ਅਵੇਲੇਬਲ ਹੈ, ਗੋਡਿਆਂ ਦੀ ਸਰਜਰੀ ਲਈ ਰੋਬੋਟ ਅਵੇਲੇਬਲ ਹੈ ਜਾਂ ਚੂਲਿਆਂ ਦੀ ਸਰਜਰੀ ਲਈ ਆਰਥੋਪੈਡਿਕ ਰੋਬੋਟ, ਜਾਂ ਹੁਣ ਜਨਰਲ ਸਰਜਰੀ ਰੋਬੋਟ, ਜਿਹਨੂੰ ਅਸੀਂ ਇੱਕ ਲੈਪਰੋਸਕੋਪੀ ਦੀ ਜਗ੍ਹਾ ਦੇ ਉੱਤੇ ਰੋਬੋਟਿਕ ਸਿਸਟਮ ਜੋ ਆਇਆ, ਪੇਟ ਦੀਆਂ ਸਰਜਰੀਆਂ ਲਈ ਰੋਬੋਟ ਹੈ। ਇਸ ਟਾਈਮ ਦੇ ਉੱਤੇ ਵਰਲਡ ਦੇ ਵਿੱਚ ਇਸ ਤੋਂ ਇਲਾਵਾ ਕੋਈ ਹੋਰ ਰੋਬੋਟ ਅਵੇਲੇਬਲ ਨਹੀਂ ਹੈ। ਇਸ ਲਈ ਅਸੀਂ ਸੋਹਾਣਾ ਹਸਪੀਟਲ ਨੂੰ ਇੱਕ ਫੁੱਲੀ ਕੰਪਲੀਟ ਰੋਬੋਟਿਕ ਇੰਸਟੀਚਿਊਟ ਕਹਿ ਰਹੇ ਹਾਂ ਕਿ ਇਸ ਇੰਸਟੀਚਿਊਟ ਦੇ ਵਿੱਚ ਤੁਹਾਡੇ ਕੋਲ ਰੋਬੋਟਿਕ ਜਾਂ ਟੈਕਨੋਲੋਜੀ ਦੇ ਵਿੱਚ ਦੁਨੀਆ ਦੇ ਵਿੱਚ ਕੁਝ ਵੀ ਇਸ ਤੋਂ ਉੱਪਰ ਅਵੇਲੇਬਲ ਨਹੀਂ ਹੈ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਡਾਕਟਰ ਸਾਹਿਬ। ਸੋ ਇਹ ਸਨ ਸਾਡੇ ਨਾਲ ਡਾਕਟਰ ਗਗਨਦੀਪ ਸਿੰਘ ਸਚਦੇਵਾ, ਜੋ ਕਿ ਸੀਈਓ ਨੇ ਸੋਹਾਣਾ ਹਸਪਤਾਲ ਦੇ, ਸੋਹਾਣਾ ਰਿਸਰਚ ਸੈਂਟਰ ਦੇ।